ਹਾਂਜੀ ਗੁਰਮੁਖੋ, ਅੱਜ 30 ਨਵੰਬਰ ਹੈ। 30 ਨਵੰਬਰ, 1 ਤੇ 2 ਦਸੰਬਰ ਦੇ ਰਾਤ ਦੇ ਦੀਵਾਨ ਸ਼ਹੀਦਾਂ ਦੀ ਪਾਵਨ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਨੇੜੇ ਚੂੰਨੀ ਕਲਾਂ ਛੋਟਾ ਜਿਹਾ ਕਸਬਾ ਹੈ, ਉਥੋਂ ਦੀ ਅਨਾਜ ਮੰਡੀ ਵਿੱਚ ਪੂਰਾ ਉੱਤੋਂ ਛੱਤ ਕੇ ਟੈਂਟ ਲਾਇਆ, ਕਿਉਂਕਿ ਥੋੜ੍ਹੀ ਥੋੜ੍ਹੀ ਠੰਡ ਹੋ ਗਈ ਹੈ। ਪੂਰਾ ਪ੍ਰਬੰਧਕਾਂ ਨੇ ਚਾਅ ਨਾਲ ਪ੍ਰਬੰਧ ਕੀਤਾ ਹੈ। ਸਮੂਹ ਸੰਗਤਾਂ ਨੂੰ ਬੇਨਤੀ ਹੈ, ਇਲਾਕਾ ਨਿਵਾਸੀ ਸ੍ਰੀ ਫਤਿਹਗੜ੍ਹ ਸਾਹਿਬ ਵਾਲੇ, ਉਧਰ ਚੰਡੀਗੜ੍ਹ ਦਾ ਸਾਰਾ ਇਲਾਕਾ, ਮੋਹਾਲੀ ਦਾ, ਮੋਰਿੰਡੇ ਦਾ, ਕੁਰਾਲੀ ਦਾ, ਇੱਧਰ ਰਾਜਪੁਰਾ, ਸਰਹੰਦ, ਸਾਰੀ ਸੰਗਤ ਵੱਧ ਚੜ੍ਹ ਕੇ ਆਪਾਂ ਤਿੰਨੋਂ ਹੀ ਦਿਨ, ਅੱਜ ਪਹਿਲੇ ਦਿਨ ਵੀ ਦਰਸ਼ਨ ਕਰਾਂਗੇ ਤੇ ਕੱਲ੍ਹ ਤੇ ਪਰਸੋਂ ਦੋਵੇਂ ਦਿਨ। ਅੰਮ੍ਰਿਤ ਸੰਚਾਰ 2 ਨੂੰ ਹੋ ਰਿਹਾ ਹੈ। ਵੱਧ ਚੜ੍ਹ ਕੇ ਪਹੁੰਚ ਕੇ ਲਾਹਾ ਲਈਏ ਤੇ ਦੀਵਾਨ ਜਲਦੀ ਸ਼ੁਰੂ ਕਰਿਆ ਕਰਾਂਗੇ। 7:30 ਦੇ ਨੇੜੇ ਤੇੜੇ ਪ੍ਰੋਗਰਾਮ ਸ਼ੁਰੂ ਕਰੀਏ ਤੇ 10 ਵਜੇ ਨੂੰ ਸਮਾਪਤੀ ਹੋਵੇ। ਠੰਡ ਦਾ ਟਾਈਮ ਹੋਣ ਕਰਕੇ ਵੇਲੇ ਨਾਲ ਘਰੋਂ ਘਰੀ ਪਹੁੰਚ ਸਕੀਏ। ਆਓ ਸਾਰੇ ਰਲ ਕੇ ਲਾਹਾ ਲਈਏ, ਪਾਤਸ਼ਾਹ ਦੀਆਂ ਸਿਫਤਾਂ ਵਡਿਆਈਆਂ ਕਰਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।